ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮਹਾਰਾਣੀ ਅਹਿਲਿਆਬਾਈ ਹੋਲਕਰ, ਜਿਹੜੀ ਮਰਾਠਾ ਦੀ ਮਹਾਰਾਣੀ ਸੀ, ਪੂਰਾ ਸ਼ਾਸਨ ਕੀਤਾ ਉਸ ਸਮੇਂ ਤਿੰਨ ਸੌ ਸਾਲ ਪਹਿਲਾਂ, ਜਦੋਂ ਉਸ ਟਾਈਮ ਅ, ਮਹਿਲਾਵਾਂ ਨੂੰ ਕਿਸੇ ਤਰ੍ਹਾਂ ਦੀ ਬਾਹਰ ਘਰ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ, ਲੇਕਿਨ ਉਸ ਸਮੇਂ ਮੁਗਲਾਂ ਦਾ ਜਿਹੜਾ ਉਸ ਸਮੇਂ ਮੁਕਾਬਲਾ ਕੀਤਾ ਤੇ ਮਰਾਠਾ ਦੀ ਉਸ ਜਾਤ ਨੂੰ, ਉਸ ਮਰਾਠਾ ਨੂੰ ਪੂਰਾ ਬਚਾ ਕੇ ਰੱਖਿਆ। ਤਾਂ ਅੱਜ ਮਹਾਰਾਣੀ ਹੋਲਕਰ ਦਾ ਤਿੰਨ ਸੌਵਾਂ ਜਿਹੜਾ ਜਯੰਤੀ ਮਨਾਈ ਜਾ ਰਹੀ ਹੈ ਪੂਰੇ ਦੇਸ਼ ਭਰ ਦੇ ਵਿੱਚ, ਖਾਸ ਕਰਕੇ ਮਹਾਰਾਸ਼ਟਰ ਵਿੱਚ ਇਸ ਦਿਨਾਂ ਨੂੰ ਕਾਫੀ ਅ, ਇੱਕ ਯੋਧਾ ਦੇ ਰੂਪ 'ਚ ਮਨਾਇਆ ਜਾਂਦਾ। ਤਾਂ ਲੁਧਿਆਣਾ ਵਿੱਚ ਵੀ ਭਾਜਪਾ ਦੀ ਮਹਿਲਾ ਮੋਰਚਾ ਵੱਲੋਂ ਮਹਾਰਾਣੀ ਅਹਿਲਿਆਬਾਈ ਹੋਲਕਰ ਦਾ ਤਿੰਨ ਸੌਵਾਂ ਜਿਹੜੀ ਜਯੰਤੀ ਮਨਾਈ, ਖਾਸ ਕਰਕੇ ਬੱਚਿਆਂ ਦੀ ਗੱਲ ਕੀਤੀ ਜਾਂਦੀ ਹੈ, ਉਸ ਰੂਪ ਦੇ ਵਿੱਚ ਹਮੇਸ਼ਾ ਲక్ష్ਮੀ ਬਾਈ ਦੀ ਗੱਲ ਬੱਚਿਆਂ ਨੂੰ ਪਤਾ ਹੁੰਦੀ, ਲੇਕਿਨ ਅੱਜ ਦੇ ਦੌਰ ਦੇ ਵਿੱਚ ਮਹਾਰਾਣੀ ਅਹਿਲਿਆਬਾਈ ਹੋਲਕਰ ਦਾ ਨਾਮ ਸ਼ਾਇਦ ਹੀ ਇਹਨਾਂ ਨੂੰ ਪਤਾ ਹੋਣਾ ਸੀ। ਲੇਕਿਨ ਫਿਰ ਵੀ ਅ, ਟੀਚਰਾਂ ਵੱਲੋਂ ਇਹਨਾਂ ਨੂੰ ਉਸ ਮਹਾਰਾਣੀ, ਯਾਨੀ ਕਿ ਉਸ ਯੋਧਾ, ਖਾਸ ਕਰਕੇ ਉਹ ਮਰਾਠਾ ਯੋਧਾ ਦੀ ਕਹਾਣੀ ਨੂੰ ਦੱਸ ਕੇ ਇਹਨਾਂ ਵਿੱਚ ਇੱਕ ਉਹ ਜਜ਼ਬਾ ਪੈਦਾ ਕੀਤਾ ਜਿਹੜਾ ਪਿਛਲੇ ਹੀ ਦਿਨੀ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਵਾਲੀ ਹਿੰਦੁਸਤਾਨ ਦੀਆਂ ਦੋ ਨਾਰੀਆਂ ਜਿਹੜੀਆਂ ਪੂਰੇ ਵਰਲਡ ਤੇ ਭਾਰੀ ਪਈਆਂ। ਤਾਂ ਇਹ ਮਿਸਾਲ ਹੈ ਭਾਰਤ ਦੇ ਉਹਨਾਂ ਮਹਿਲਾ ਸਸ਼ਕਤੀਕਰਨ ਦੀਆਂ, ਜਿਨ੍ਹਾਂ ਨੇ ਹਮੇਸ਼ਾ ਹੀ ਭਾਰਤ ਨੂੰ ਆਨ ਬਾਨ ਸ਼ਾਨ ਵਾਸਤੇ ਹਮੇਸ਼ਾ ਆਪਣੀ ਬਲੀਦਾਨ ਵਾਸਤੇ ਵੀ ਪਿੱਛੇ ਨਹੀਂ ਹਟੀਆਂ। ਤਾਂ ਤਮਾਮ ਇਹ ਭਾਜਪਾ ਕਾਰਜਕਰਤਾ, ਤਮਾਮ ਇਹ ਸਕੂਲ ਦੇ ਜਿਹੜੇ ਬੱਚੇ ਆ ਜਿਨ੍ਹਾਂ ਨੇ ਮਹਾਰਾਣੀ ਅਹਿਲਿਆਬਾਈ ਹੋਲਕਰ ਦਾ ਤਿੰਨ ਸੌ ਜਯੰਤੀ। ਅ, ਮੈਡਮ, ਕਿਸ ਤਰ੍ਹਾਂ ਦੇਖਦੇ ਹੋ? ਅ, ਮਹਾਰਾਣੀ ਅ, ਰਾਣੀ ਝਾਂਸੀ ਸਭ ਨੂੰ ਪਤਾ ਹੁੰਦਾ, ਲੇਕਿਨ ਬੱਚਿਆਂ ਨੂੰ ਅੱਜ ਮਹਾਰਾਣੀ ਅਹਿਲਿਆਬਾਈ ਹੋਲਕਰ ਦਾ ਨਾਮ ਨਹੀਂ ਪਤਾ। ਕਿਸ ਤਰ੍ਹਾਂ ਦੇਖਦੇ ਹੋ, ਅੱਜ ਤਿੰਨ ਸੌ ਜਯੰਤੀ ਹੈ?
ਇਹ ਕਿਧਰੇ ਨਾ ਕਿਧਰੇ ਅਵੇਅਰਨੈਸ ਹੈਗੀ ਹੈ ਸਾਡੀ ਆਉਣ ਵਾਲੀ ਜਨਰੇਸ਼ਨਸ ਵਾਸਤੇ, ਕਿਉਂਕਿ ਜੋ ਹਿਸਟਰੀ ਕਿਧਰੇ ਨਾ ਕਿਧਰੇ ਲੁਪਤ ਹੋ ਰਹੀ ਸੀ, ਉਸ ਨੂੰ ਵਾਪਸ ਅਗਰ ਇਹ ਛੋਟੇ ਛੋਟੇ ਬੱਚਿਆਂ ਤੱਕ ਪਹੁੰਚਾ ਦਿੱਤਾ ਜਾਏ ਤੇ ਆਉਣ ਵਾਲੀ ਕਿੰਨੀਆਂ ਪੀੜ੍ਹੀਆਂ ਤੱਕ ਇਹ ਹੌਲੀ ਹੌਲੀ, ਜਿਵੇਂ ਆਪਾਂ ਪਹਿਲੇ ਜ਼ਮਾਨੇ 'ਚ ਦੇਖਦੇ ਸੀ ਲੋਕ ਕਥਾਏਂ ਹੁੰਦੀਆਂ ਸੀ, ਤੇ ਇਹਨਾਂ ਨੂੰ ਉਹ ਸਰੂਪ ਅਗਰ ਦਿੱਤਾ ਜਾਏ, ਸਾਡੀ ਜਨਰੇਸ਼ਨਸ, ਆਉਣ ਵਾਲੀ ਜਨਰੇਸ਼ਨਸ ਨੂੰ, ਇਹਨਾਂ ਬੱਚਿਆਂ ਨੂੰ ਉਹ ਸਮਝਾਇਆ ਜਾਏ, ਉਹਨਾਂ ਦੀ ਜੀਵਨੀਆਂ ਬਾਰੇ ਗੱਲਾਂ ਕੀਤੀਆਂ ਜਾਣ, ਵੀਡੀਓਜ਼ ਦਿਖਾਏ ਜਾਣ, it is kind of creating an awareness ਕਿ ਦੇਸ਼ ਭਗਤੀ ਅੱਜ ਨਹੀਂ, उस समय तो देखो कि भारत की नारी कभी कमज़ोर थी ही नहीं, उनको सशक्तिकरण की ज़रूरत थी नहीं, वो कहीं ना कहीं भूल गई थी कि हमारी ताकत क्या है। उसमें से लोकबाई लोकमाता अहिल्याबाई होलकर जी बहुत बड़ी शख्सियत थी, जिन्होंने उस समय तीन सौ साल पहले जिनको जिनका विवाह आठ साल की उम्र में कर दिया गया और उसके बाद उन्होंने अपने हस्बैंड के बगैर उनकी डेथ के बाद उस राज्य पे शासन किया, वहाँ की महिलाओं की एक सेना बनाई, पाँच सौ महिलाओं की सेना बनाई। उसके बाद अपने राज्य को सशक्त किया फाइनेंशियली, हर तरह से। महेश्वर महेश्वरी साड़ी जो आज महाराष्ट्र में पहनी जाती है वो उनकी ही बदौलत है। जी सही कह रहे हैं। और उनका योगदान पिछले हमारे पूर्वज क्या, हम क्या, हमारे आने वाली जनरेशन्स नहीं दे सकती, क्योंकि आज जिन ज्योतिर्लिंगों को हम देखते हैं, जहाँ जाते हैं, कहीं ना कहीं उनका पुनर्निर्माण पुनर्निर्माण लोक माता अहिल्याबाई जी द्वारा हुआ, अपनी निजी संपत्ति को खर्च कर कर। तो न्याय की अगर आप उनकी स्टोरीज पढ़ें, बुक्स पढ़ें, तो आपको समझ में आएगा कि उन्होंने न्याय के लिए, अपने राज्य के न्याय के लिए, एक गौ माता को न्याय देने के लिए भी अपने बेटे को दाव पे लगा दिया था। तो ऐसी शख्सियत की अगर इन बच्चों के आगे मिसाल रखी जाए तो ये बच्चे भी वो बन सकते हैं।
ਬਹੁਤ ਬੜਾ ਇੱਕ ਨਾਮ, ਹਮੇਸ਼ਾ ਜਦੋਂ ਗੱਲਬਾਤ ਹੁੰਦੀ ਸੀ ਸਕੂਲਾਂ ਦੇ ਲਿਟਰੇਚਰ ਦੀ ਗੱਲ ਕੀਤੀ ਜਾਂਦੀ ਜਾਂ ਵੈਸੇ ਹੀ ਆਪਾਂ ਗੱਲ ਕਰਦੇ ਤੇ ਹਮੇਸ਼ਾ ਮਹਾਰਾਣੀ ਲక్ష్ਮੀ ਬਾਈ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ। ਬੱਚਿਆਂ ਨੂੰ ਵੀ ਅਸੀਂ ਵੀ ਇਹੀ ਸਿੱਖਿਆ ਗ੍ਰਹਿਣ ਕੀਤੀ ਵੀ ਲక్ష్ਮੀ ਬਾਈ ਜਦੋਂ ਆਉਂਦਾ ਮਹਾਰਾਣੀ ਲక్ష్ਮੀ, ਲੇਕਿਨ ਮਹਾਰਾਣੀ ਅਹਿਲਿਆ ਬਾਈ ਹੋਲਕਰ ਜਿਨ੍ਹਾਂ ਨੇ ਮਰਾਠਾ ਦੇ ਉਸ ਯੋਧਾ ਦੇ ਵਿੱਚ ਆਪਣਾ ਨਾਮ ਲਿਖਾਇਆ ਅੱਜ ਤੋਂ ਤਿੰਨ ਸਾਲ ਪਹਿਲਾਂ। ਲੱਗ ਰਿਹਾ ਅਗਰ ਗੱਲ ਕੀਤੀ ਜਾਂਦੀ ਰਾਜਨੀਤਿਕ ਦੀ ਤਾਂ ਹਮੇਸ਼ਾ ਮਹਿਲਾ ਐਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ। ਮੈਂ ਪਹਿਲਾਂ ਗੱਲ ਕੀਤੀ ਹੈ, ਦੇਸ਼ ਦੀਆਂ ਦੋ ਨਾਰੀਆਂ ਪੂਰੇ ਵਰਲਡ 'ਤੇ ਭਾਰੀ ਪਈਆਂ ਅਤੇ ਸਾਬਿਤ ਕੀਤਾ ਕਿ ਦੇਸ਼ ਦੀ ਜਿਹੜੀ ਨਾਰੀ, ਖਾਸ ਕਰਕੇ ਭਾਰਤ ਦੇਸ਼ ਦੀ ਨਾਰੀ ਹੈ, ਉਹ ਅੱਜ ਵੀ ਕਿਸੇ ਵੀ ਜਗ੍ਹਾ ਤੋਂ ਘੱਟ ਨਹੀਂ ਹੈ, ਚਾਹੇ ਆਪਣੀ ਰਾਸ਼ਟਰਪਤੀ ਗੱਲ ਕੀਤੀ ਜਾਂਦੇ। ਲੱਗਦੇ ਹੋ ਵੀ ਅੱਜ ਵੀ ਇਹਨਾਂ ਜਿਹੜੇ ਨਾਰੀ ਸਸ਼ਕਤੀ ਦੀ ਗੱਲ ਕੀਤੀ ਜਾਂਦੀ ਵੀ ਇਹ ਨਾਰੀਆਂ ਅੱਜ ਵੀ ਸਭ ਤੋਂ ਅੱਗੇ ਹੈ।
ਬਿਲਕੁਲ ਸਹੀ ਕਿਹਾ ਜੀ ਤੁਸੀਂ ਕਿ ਨਾਰੀ ਨੂੰ ਅਗਰ ਉਹਦੇ ਪਰਿਵਾਰ ਵੱਲੋਂ, ਉਹਦੇ ਰਾਸ਼ਟਰ ਵੱਲੋਂ ਸਨਮਾਨਿਤ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਕਿ ਅੱਜ ਸਾਡੀਆਂ ਦੋ ਮਹਿਲਾਵਾਂ ਨੇ ਦਿਖਾਤਾ ਦੁਸ਼ਮਣ ਦੇ ਸਰਹੱਦ ਦੇ ਵਿੱਚ ਜਾ ਕੇ। ਔਰ ਤੁਸੀਂ ਅਸੀਂ ਦੇਖਿਆ ਸੀ ਕਿ ਰਾਮਾਇਣ ਜਿਸ ਵੇਲੇ ਦਿਖਾਈ ਜਾਂਦੀ ਸੀ ਤੀਹ ਪੈਂਤੀ ਸਾਲ ਪਹਿਲਾਂ, ਉਹਦੇ ਵਿੱਚ ਰਾਮ ਜੀ ਕੀ ਸੈਨਾ ਚਲੀ ਔਰ ਦੂਸਰੀ ਸਾਈਡ ਰਾਵਣ ਦੀ ਸੈਨਾ ਹੁੰਦੀ ਸੀ, ਉਹ ਤੀਰ ਆਪਸ 'ਚ ਟਕਰਾਉਂਦੇ ਸੀ। ਉਹੀ ਸੀਨ ਅੱਜ ਪੂਰੇ ਹਿੰਦੁਸਤਾਨ ਨੇ ਦੇਖਿਆ ਕਿ ਡਰੋਨ ਇੱਧਰੋਂ ਉੱਡਦੇ ਸੀ ਤੇ ਇੱਧਰ ਇੰਡੀਆ ਵਾਲੀ ਸਾਈਡ ਤੋਂ ਸਾਡੀਆਂ ਜਿਹੜੀਆਂ ਮਹਿਲਾਵਾਂ, ਔਰ ਸੱਚ ਮੰਨੋ ਕਿ ਅੱਜ ਵੀ ਸਾਡੇ ਲੂੰ ਕੰਡੇ ਜਿਹੜੇ ਖੜੇ ਹੁੰਦੇ ਹੈ ਕਿ ਮਹਿਲਾਵਾਂ ਨੇ ਕੀਤਾ। ਔਰ ਅੱਜ ਜਿਹੜਾ ਇੱਕ ਬੀਜ ਪਾਉਣ ਦੀ ਕੋਸ਼ਿਸ਼ ਹੈ ਕਿ ਲੋਕ ਮਾਤਾ ਅਹਿਲਿਆ ਬਾਈ, ਸਭ ਨੇ ਨਾਮ ਸੁਣਿਆ ਸੀ, ਤੁਸੀਂ ਵੀ ਸੁਣਿਆ ਹੋਣਾ, ਮੈਂ ਵੀ ਸੁਣਿਆ ਸੀ, ਲੇਕਿਨ ਜਿਸ ਟਾਈਮ ਇਹਨਾਂ ਦੀ ਹਿਸਟਰੀ ਪੜ੍ਹੀ ਤੇ ਬਹੁਤ ਗਰਵ ਮਹਿਸੂਸ ਹੋਇਆ ਕਿ ਕਿਉਂ ਨਹੀਂ ਜੇ ਉਸ ਸਮੇਂ 'ਚ ਉਹ ਪੰਜ ਸੌ ਮਹਿਲਾਵਾਂ ਦੀ ਇੱਕ ਸੈਨਾ ਬਣਾ ਸਕਦੀ ਸੀ, ਕਿਉਂਕਿ ਛੋਟੇ-ਮੋਟੇ ਯੁੱਧ ਤਾਂ ਉਹਨਾਂ ਦੀ ਉਹ ਮਹਿਲਾ ਸੈਨਾ ਹੀ ਉਹਨਾਂ ਨੂੰ ਉਹ ਕਰ ਦਿੰਦੀ ਸੀ, ਲੇਕਿਨ ਉਹ ਧਰਮ ਦੇ ਨਾਲ ਜੁੜੇ ਹੋਏ ਸੀ। ਕਹਿੰਦੇ ਕਿ ਜਿੱਥੇ ਧਰਮ ਹੋਏਗਾ ਉੱਥੇ ਹੀ ਨਿਆਂ ਹੋਏਗਾ, ਕਿਉਂਕਿ ਧਰਮ ਤੋਂ ਬਿਨਾਂ ਨਿਆਂ ਹੋ ਹੀ ਨਹੀਂ ਸਕਦਾ। ਅਧਰਮੀ ਕਦੀ ਨਿਆਂ ਨਹੀਂ ਕਰ ਸਕੇਗਾ। ਜਿਹਦੇ ਅੰਦਰ ਪਰਮਾਤਮਾ ਦਾ ਡਰ ਹੋਏਗਾ, ਉਹ ਨਿਆਂ ਪ੍ਰਿਯ ਹੋਏਗੀ। ਔਰ ਉਹਨਾਂ ਨੇ ਉਹਨਾਂ ਪੰਜ ਸੌ ਮਹਿਲਾਵਾਂ ਨੂੰ, ਯਾਨੀ ਉਹਨਾਂ ਦੀ ਨੌਕਰੀ ਦਾ ਇੰਤਜ਼ਾਮ ਕੀਤਾ ਹੋਇਆ ਸੀ ਵੀ ਉਹਨਾਂ ਦੇ ਘਰਾਂ ਦੇ ਵਿੱਚ ਕੋਈ ਖਾਣ ਪੀਣ ਦੀ ਜਾਂ ਕੋਈ ਕਮੀ ਨਾ ਹੋਵੇ, ਇਸ ਲਈ ਉਹਨਾਂ ਨੇ ਆਪਣੀ ਸੈਨਾ ਜਿਹੜੀ ਤਿਆਰ ਕੀਤੀ ਹੋਈ ਸੀ। ਤੇ ਅੱਜ ਵੀ ਜ਼ਰੂਰਤ ਹੈ ਕਿ ਅੱਜ ਜਿਹੜਾ ਨਸ਼ਾ, ਜ਼ਰੂਰੀ ਨਹੀਂ ਕਿ ਦੇਸ਼ ਸੇਵਾ ਜ਼ਰੂਰੀ ਬਾਰਡਰ ਤੇ ਜਾ ਕੇ ਹੋ ਸਕਦੀ ਹੈ। ਸੇਵਾ ਅਸੀਂ ਛੋਟੇ ਛੋਟੇ ਕਚਰਾ ਉਠਾ ਕੇ ਵੀ ਕਰ ਸਕਦੇ ਹਾਂ, ਸਾਫ ਸਫਾਈ ਕਰਕੇ ਵੀ ਕਰ ਸਕਦੇ ਹਾਂ, ਬੱਚਿਆਂ ਦੇ ਅੰਦਰ ਪਾਣੀ ਬਚਾਉਣ ਲਈ ਕਰ ਸਕਦੇ ਹਾਂ, ਬਿਜਲੀ ਬਚਾਉਣ ਦੀ ਸੇਵਾ ਕਰ ਸਕਦੇ ਹਾਂ। ਇਹ ਵੀ ਇੱਕ ਬਹੁਤ ਬੜੀ ਸੇਵਾ। ਔਰ ਜਿਹੜੀਆਂ ਅੱਜ ਦੀਆਂ ਬੇਟੀਆਂ, ਉਹਨਾਂ ਨੂੰ ਸਸ਼ਕਤ ਬਣਾਉਣ ਲਈ ਅਸੀਂ ਉਹਨਾਂ ਨੂੰ ਟ੍ਰੇਨਿੰਗ ਜ਼ਰੂਰ ਦੇਈਏ, ਚਾਹੇ ਉਹਨਾਂ ਨੂੰ ਲਾਠੀ ਚਲਾਉਣੀ ਆਉਂਦੀ ਹੋਵੇ, ਚਾਹੇ ਤਲਵਾਰਬਾਜ਼ੀ ਆਉਂਦੀ ਹੋਵੇ। ਕੁਛ ਨਾ ਕੁਛ ਅੱਜ ਹਰ ਸਕੂਲ ਦੇ ਵਿੱਚ ਜ਼ਰੂਰਤ ਹੈ, ਜਿਹਦੇ ਨਾਲ ਸਾਡੀਆਂ ਬੇਟੀਆਂ ਐਜੂਕੇਸ਼ਨ ਦੇ ਨਾਲ ਨਾਲ ਆਪਣੇ ਆਪ ਦੀ ਰੱਖਿਆ ਵੀ ਕਰ ਸਕਣ। ਜੈ ਹਿੰਦ।
ਅੱਜ ਤੁਹਾਨੂੰ ਪਤਾ ਕਿ ਕਿਹੜੀ ਜਯੰਤੀ ਮਨਾਈ ਤੁਹਾਡੇ ਸਕੂਲ ਦੇ ਵਿੱਚ?
अहल्याबाई होलकर जी की।
ਪਹਿਲਾਂ ਤੁਹਾਨੂੰ ਲక్ష్ਮੀ ਬਾਈ ਬਾਰੇ ਪਤਾ, ਇਸ ਬਾਰੇ ਪਤਾ ਸੀ ਤੁਹਾਨੂੰ ਪਹਿਲਾਂ?
नहीं, मुझे नहीं पता था क्योंकि अ, ये कभी हिस्ट्री में पढ़ाया ही नहीं गया था।
ਅੱਛਾ ਜੀ।
तो इसके लिए हमें प्रिंसिपल मैम ने बताया कि दो चार दिन पहले कि ऐसे ऐसे उन्होंने हमें एक कहानी भी सुनाई थी कि गऊ माता जी और अहल्याबाई होलकर उन, और उनके बेटे की। तो हमें वो सुनकर भी बहुत अच्छा लगा कि हाँ, वो लड़ एक लड़की होकर एक पूरा मराठा डायनेस्टी को संभाल रहे हैं, एक पूरा मालवा डायनेस्टी को संभाल रहे हैं। तो इस बार भी जब पाकिस्तान और इंडिया का युद्ध हुआ था और दो महिलाएं थी, उन्होंने जाकर पाकिस्तान में बम फोड़ा था और वापस आई थी। बहुत ज़्यादा गर्व की बात है और ऐसे भी हम भी बनेंगे, देश की रक्षा करेंगे और अहल्याबाई होलकर की तरह बन के दिखाएंगे।
मानते हो देश की आज की नारी सब पे भारी पड़ती
यस, आज की नारी सबके भारी।
ਹੈ। ਸੋ ਦੱਸਦੀ ਕਿ ਅੱਜ ਮਹਾਰਾਣੀ ਅਹਿਲਿਆਬਾਈ ਹੋਲਕਰ ਦਾ ਤਿੰਨ ਸੌ ਜਿਹੜੀ ਜਯੰਤੀ ਮਨਾਈ ਜਾ ਰਹੀ ਤੇ ਦੇਸ਼ ਭਰ ਦੇ ਵਿੱਚ ਕਿਤੇ ਨਾ ਕਿਤੇ ਆ ਕੇ ਬੱਚਿਆਂ ਨੂੰ ਵੀ ਅੱਜ ਮਹਾਰਾਣੀ ਲక్ష్ਮੀ ਬਾਈ ਤੋਂ ਉੱਪਰ ਜਿਹੜੀ ਇਸ ਮਹਾਰਾਸ਼ਟਰ ਦੀ ਜਿਹੜੀ ਯੋਧਾ ਹੈਗਾ ਉਸ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ। ਤਾਂ ਬੱਚਿਆਂ ਦੇ ਵਿੱਚ ਵੀ ਅੱਜ ਉਸ ਮਹਾਰਾਣੀ ਦੇ ਜਿਹੜੇ ਉਹਨਾਂ ਦੀ ਜਿਹੜੀ ਤਪੱਸਿਆ ਕੀਤੀ ਸੀ, ਆਪਾਂ ਆਪਣੇ ਦੇਸ਼ ਅਤੇ ਰਾਸ਼ਟਰ ਨੂੰ ਬਚਾਉਣ ਵਾਸਤੇ ਆਪਣਾ ਬਲੀਦਾਨ ਦਿੱਤਾ ਸੀ, ਤੇ ਕਿਤੇ ਤੇ ਆ ਕੇ ਅੱਜ ਵੀ ਮਹਾਰਾਣੀ ਲక్ష్ਮੀ ਬਾਈ ਤੋਂ ਮਹਾਰਾਣੀ ਅਹਿਲਿਆਬਾਈ ਹੋਲਕਰ ਦੀ ਤਿੰਨ ਸੌ ਜਯੰਤੀ ਬੜੇ ਸ਼ਰਧਾ ਭਾਵਨਾ ਮਨਾਈ ਗਈ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.